ਜਿਵੇਂ ਕਿ ਤੁਸੀਂ ਖਬਰਾਂ ਦੇ ਵਿੱਚ ਸੁਣਿਆ ਹੋਵੇਗਾ ਕਿ ਭਾਰਤ ਨੇ 7 ਮਈ ਨੂੰ ਪਹਿਲਗਾਮ ਅੱਤਵਾਦੀ ਹਮਲੇ ਦਾ ਆਪਰੇਸ਼ਨ ਸਿੰਦੂਰ ਦੇ ਰਾਹੀਂ ਢੁਕਵਾਂ ਜਵਾਬ ਦਿੱਤਾ। ਪਤਾ ਲੱਗਿਆ ਹੈ ਕਿ ਸਿਰਫ 2 ਦਿਨਾਂ ਦੇ ਵਿੱਚ ਹੀ ਟਾਈਟਲ ਰਜਿਸਟ੍ਰੇਸ਼ਨ ਲਈ 50 ਤੋਂ ਵੱਧ ਅਰਜ਼ੀਆਂ ਦਾਇਰ ਕੀਤੀਆਂ ਗਈਆਂ ਨੇ। ਕਾਹਦੇ ਰਜਿਸਟ੍ਰੇਸ਼ਨ? ਫਿਲਮ ਆਪਰੇਸ਼ਨ ਸਿੰਦੂਰ ਦੀ। ਇੱਕ ਜਾਂ ਦੋ ਨਹੀਂ, ਸਗੋਂ ਵੱਡੇ ਵੱਡੇ ਪ੍ਰੋਡਕਸ਼ਨ ਹਾਊਸ ਇਸ ਨਾਂ ਨੂੰ ਹਾਸਲ ਕਰਨ ਦੇ ਲਈ ਲਾਈਨ ਦੇ ਵਿੱਚ ਖੜੇ ਨੇ। ਅਤੇ ਫਿਰ 9 ਮਈ ਨੂੰ ਵਿੱਕੀ ਐਂਡ ਨਿੱਕੀ ਭਗਨਾਨੀ ਨੇ ਮਿਲ ਕੇ ਫਿਲਮ ਆਪਰੇਸ਼ਨ ਸਿੰਦੂਰ ਦਾ ਐਲਾਨ ਕਰ ਦਿੱਤਾ। ਡਾਇਰੈਕਟਰ ਹਨ ਨਿਤਿਨ ਕੁਮਾਰ ਗੁਪਤਾ ਤੇ ਉੱਤਮ ਮਹੇਸ਼ਵਰੀ ਅਤੇ ਪੋਸਟਰ ਨੂੰ ਵੇਖ ਕੇ ਲੱਗਦਾ ਹੈ ਕਿ ਇਹ ਫਿਲਮ ਔਰਤ ਨੂੰ ਲੈ ਕੇ ਕੇਂਦਰਿਤ ਹੋਵੇਗੀ। ਹੁਣ ਕਿਆਸ ਲਗਾਏ ਜਾ ਰਹੇ ਨੇ ਕਿ ਫਿਲਮ ਕਰਨਲ ਸੋਫੀਆ ਕੁਰੈਸ਼ੀ ਜਾਂ ਫਿਰ ਵਿੰਗ ਕਮਾਂਡਰ ਵਿਓਮਿਕਾ ਸਿੰਘ ਦੀ ਕਹਾਣੀ ਤੇ ਆਧਾਰਿਤ ਹੋ ਸਕਦੀ ਹੈ। ਪਰ ਧਿਆਨ ਦਿਓ ਕਿ ਇਸ ਐਲਾਨ ਦੇ ਨਾਲ ਹੀ ਆਈ ਹੈ ਟ੍ਰੋਲਿੰਗ ਅਤੇ ਬਹੁਤ ਸਾਰਾ ਵਿਰੋਧ। ਫਿਲਮ ਦੀ ਅਨਾਉਂਸਮੈਂਟ ਦੇ ਕੁਝ ਘੰਟਿਆਂ ਦੇ ਅੰਦਰ ਹੀ ਸੋਸ਼ਲ ਮੀਡੀਆ ਤੇ ਹੰਗਾਮਾ ਮਚ ਗਿਆ। ਲੋਕਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਤਣਾਅ ਹੈ ਅਤੇ ਤੁਸੀਂ ਫਿਲਮਾਂ ਦੇ ਪੋਸਟਰ ਬਣਾ ਰਹੇ ਹੋ। ਕਈ ਲੋਕਾਂ ਨੇ ਮੇਕਰਸ ਤੇ ਦੋਸ਼ ਲਗਾਇਆ ਕਿ ਇਹ ਸਿਰਫ ਇੱਕ ਅਟੈਂਸ਼ਨ ਖਿੱਚਣ ਦਾ ਤਰੀਕਾ ਸੀ ਤੇ ਹੁਣ ਜਨਤਾ ਐਨੇ ਗੁੱਸੇ ਦੇ ਵਿੱਚ ਆ ਗਈ ਕਿ ਨਿੱਕੀ ਭਗਨਾਨੀ ਨੂੰ ਪਬਲਿਕਲੀ ਸਾਹਮਣੇ ਆ ਕੇ ਮੁਆਫੀ ਮੰਗਣੀ ਪਈ ਅਤੇ ਸਭ ਦੇ ਵਿਚਕਾਰ ਹੀ ਫਿਲਮ ਦੀ ਰਿਲੀਜ਼ ਡੇਟ, ਇਸ ਦੀ ਸਟਾਰ ਕਾਸਟ ਬਾਰੇ ਕੁਝ ਵੀ ਕਲੀਅਰ ਨਹੀਂ ਹੈ। ਹੁਣ ਇਹ ਦੇਖਣਾ ਬਾਕੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਲਮ ਨੂੰ ਲੈ ਕੇ ਕੀ ਅਪਡੇਟਸ ਆਉਂਦੇ ਨੇ।